ਸਰ, ਦਿਲ ਤਾਂ ਹਮੇਸ਼ਾ ਜਵਾਨ ਰਹਿੰਦਾ ਹੈ ਤੁਹਾਡੀਆਂ ਭਾਵਨਾਵਾਂ ਨਾਲ।
ਠੀਕ ਹੈ।
ਤੁਹਾਡੀ ਜ਼ਿੰਮੇਵਾਰੀਆਂ ਨਾਲ।
ਠੀਕ ਹੈ।
ਉਸ ਤੋਂ ਉੱਪਰ ਹੁੰਦੀ ਤੁਹਾਡੀ ਖੁਰਾਕ।
ਠੀਕ ਹੈ।
ਇਹਦੇ 'ਚ ਭਾਵਨਾਵਾਂ ਦੀ ਕਦਰ ਤਾਂ ਹੁਣ ਖਤਮ ਹੋ ਗਈ, ਹੁਣ ਕਿਸੇ ਤੇ ਕੋਈ ਭਰੋਸਾ ਨਹੀਂ ਰਹਿ ਗਿਆ ਵਾ। ਸਾਡੇ ਤੇ ਵੀ ਲੋਕ ਡਾਕਟਰਾਂ ਤੇ ਵੀ ਭਰੋਸਾ ਕਰਦੇ, ਪਰ ਸ਼ਾਇਦ ਅਸੀਂ ਇੰਨੇ ਖਰੇ ਨਹੀਂ ਉਤਰਦੇ ਭਰੋਸੇ ਤੇ ਵੀ ਜੋ ਅਸੀਂ ਗੱਲਾਂ ਕਰਦੇ ਹਾਂ ਉਹ ਵਿੱਚੋਂ ਅਸੀਂ ਹੁੰਦੇ ਹਾਂ ਕਿ ਨਹੀਂ ਹੁੰਦੇ। ਵੱਡਾ ਸੈਟਬੈਕ ਜੇ ਦਿਲ ਦੀ ਕਮਜ਼ੋਰੀ ਹੈ ਤਾਂ ਜਿੱਥੇ ਤੁਸੀਂ ਉਮੀਦ ਲੈ ਕੇ ਜਾਂਦੇ, ਜਦ ਉੱਥੋਂ ਤੁਹਾਨੂੰ ਨਿਰਾਸ਼ਾ ਮਿਲਦੀ ਹੈ, ਇਹ ਸਭ ਤੋਂ ਜ਼ਿਆਦਾ ਕਮਜ਼ੋਰੀ ਪੈਦਾ ਕਰਦੀ ਹੈ, ਜਿਹੜਾ ਮੇਰਾ ਅਨੁਭਵ ਹੈ।
ਠੀਕ ਹੈ।
ਆਪ ਜੀ ਦਾ ਪ੍ਰਸ਼ਨ ਹੈਗਾ ਕਿ 25 ਸਾਲ ਦੀ ਉਮਰ ਦੇ ਵਿੱਚ ਜਾਂ 100 ਸਾਲ ਦੀ ਉਮਰ ਦੇ ਵਿੱਚ, 25 ਸਾਲਾਂ ਦੇ ਬੱਚੇ ਨੂੰ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ ਵੀਆਂ।
ਠੀਕ ਹੈ।
ਉਹਦੀਆਂ ਸਕੂਲਾਂ ਦੀਆਂ ਫੀਸਾਂ, ਘਰ ਦੀਆਂ ਜ਼ਿੰਮੇਵਾਰੀਆਂ, ਸਟੇਬਿਲਿਟੀ ਹੈ ਨਹੀਂ। ਬੱਚਾ ਕਿੰਨਾ ਕੁ ਕੰਮ ਕਰ ਲੂਗਾ ਸਰ? ਹਰ ਇੱਕ ਨੂੰ ਲਾਈਫ ਸਟਾਈਲ ਦਿਖਾ ਦਿੱਤਾ ਗਿਆ ਕਿ ਆਹ ਬ੍ਰਾਂਡ ਆ, ਫਲਾਨਾ ਢਿਮਕਾ। 100 ਸਾਲ ਵਾਲੇ ਦੀ ਗੱਲ ਇਹ ਹੈਗੀ ਕਿ ਉਹਨੇ ਪੈਦਲ ਚੱਲ ਕੇ ਧਰਤੀ ਦੇਖੀ ਵੀ ਹੈ, ਗਾਹੀ ਵੀ ਹੈ, ਉਹਦੀਆਂ ਇਮੋਸ਼ਨ ਹਜੇ ਵੀ ਕੰਟਰੋਲ ਨੇ। ਪਰ ਜਦ ਉਹਦੇ ਬੱਚਿਆਂ ਨੂੰ ਕਿਤੇ ਇੱਦਾਂ ਦਾ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਇੱਦਾਂ ਦਾ ਘਾਟਾ ਨਫਾ ਹੋ ਜਾਂਦਾ, ਜਿਹੜਾ ਜ਼ਿੰਦਗੀ ਭਰ ਦੀ ਕਮਾਈ ਉਹ ਲੁੱਟੀ ਠੱਗੀ ਜਾਂਦੀ ਹੈ, ਉਹ ਪਿਓ ਪੁੱਤ ਦੋਨੋਂ ਹੀ ਮਤਲਬ ਕਮਜ਼ੋਰ ਹੈ। ਚਾਹੇ ਫਿਰ 25 ਸਾਲ ਵਾਲੇ ਦੇ ਪਿਓ 50 ਸਾਲ ਦਾ ਹੈ, 50 ਸਾਲ ਵਾਲੇ ਦਾ 70, 75, 80 ਸਾਲ ਦਾ ਹੈ।
ਠੀਕ ਹੈ।
ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਅਨੁਭਵ ਕੀਤੀਆਂ ਜਾ ਰਹੀਆਂ ਹੈਗੀਆਂ ਕਿ ਸਮਾਜ 'ਚੋਂ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ। ਹਮੇਸ਼ਾ ਹੀ ਕਿਹਾ ਜਾਂਦਾ ਸੀ ਕਿ ਵੀ ਸਬਰ ਸੰਤੋਖ ਬੰਦੇ ਨੂੰ ਹੋਣਾ ਚਾਹੀਦਾ ਹੈ। ਤੇ ਹੁਣ ਸਬਰ ਹੀ ਮੁੱਕ ਗਿਆ। ਤਰਸ ਸਾਨੂੰ ਵੀ ਆਉਂਦਾ, ਅਸੀਂ ਵੀ ਇਸੇ ਸਮਾਜ ਦੇ ਅੰਗ ਹਾਂ।
ਠੀਕ ਹੈ।
ਅਸੀਂ ਵੀ ਆਪਣੇ ਆਪ ਨੂੰ ਦੇਖਦੇ ਹਾਂ, ਪਰ ਜੇ ਸਕੂਨ ਸਾਨੂੰ ਪੁੱਛੇ ਸਰ, ਮੇਰੀ ਬੇਟੀ ਨਾਲ ਡਾਕਟਰ ਹੈਗੀ ਹੈ, ਮੇਰਾ ਬੇਟਾ ਨਾਲ ਆਪਣੇ ਫਾਰਮਾ ਯੂਨਿਟ ਚਲਾਉਂਦਾ, ਮੈਂ ਬੈਠਾ ਹੈਗਾ।
ਠੀਕ ਹੈ।
ਸਾਡਾ ਤਾਂ ਜੇ ਅਸੀਂ ਕਹੀਏ ਵੀ ਅਸੀਂ, ਮੇਰੇ ਬੱਚਿਆਂ ਨੇ ਕਦੇ ਉਸ ਤਰੀਕੇ ਦਾ ਨਹੀਂ ਕੀਤਾ, ਮੈਂ ਨਹੀਂ ਕਦੇ ਉਛਲ ਕੇ ਚੱਲਿਆ। ਅਸੀਂ ਆਪਣੀ ਲਿਮਟ ਦੇ ਵਿੱਚ ਚੱਲਦੇ ਹਾਂ ਔਰ ਸਤਿਗੁਰ ਨੇ ਕਮੀ ਵੀ ਕਿਸੇ ਗੱਲ ਦੀ ਨਹੀਂ ਰੱਖੀ ਵੀ ਹੈ।
ਠੀਕ ਹੈ।
ਔਰ ਸਤਿਗੁਰ ਦੀ ਕਿਰਪਾ, ਪਰਿਵਾਰ ਆਪਣੀ ਤੰਦਰੁਸਤੀ ਨਾਲ ਆਪਣੀ ਜ਼ਿੰਦਗੀ ਜੀਂਦਾ ਹੈ। ਸਰ, ਦਿਲ ਤਾਂ ਹਮੇਸ਼ਾ ਜਵਾਨ ਰਹਿੰਦਾ ਹੈ ਤੁਹਾਡੀਆਂ ਭਾਵਨਾਵਾਂ ਨਾਲ।
ਠੀਕ ਹੈ।
ਤੁਹਾਡੀ ਜ਼ਿੰਮੇਵਾਰੀਆਂ ਨਾਲ।
ਠੀਕ ਹੈ।
ਉਸ ਤੋਂ ਉੱਪਰ ਹੁੰਦੀ ਤੁਹਾਡੀ ਖੁਰਾਕ।
ਠੀਕ ਹੈ।
ਹੁਣ ਜਿਹੜਾ ਇਹ ਸਮਾਂ ਚੱਲ ਰਿਹਾ ਹੈ, ਇਹਦੇ 'ਚ ਭਾਵਨਾਵਾਂ ਦੀ ਕਦਰ ਤਾਂ ਹੁਣ ਖਤਮ ਹੋ ਗਈ, ਹੁਣ ਕਿਸੇ ਤੇ ਕੋਈ ਭਰੋਸਾ ਨਹੀਂ ਰਹਿ ਗਿਆ ਵਾ। ਸਾਡੇ ਤੇ ਵੀ ਲੋਕ ਡਾਕਟਰਾਂ ਤੇ ਵੀ ਭਰੋਸਾ ਕਰਦੇ, ਪਰ ਸ਼ਾਇਦ ਅਸੀਂ ਇੰਨੇ ਖਰੇ ਨਹੀਂ ਉਤਰਦੇ ਭਰੋਸੇ ਤੇ ਵੀ ਜੋ ਅਸੀਂ ਗੱਲਾਂ ਕਰਦੇ ਹਾਂ ਉਹ ਵਿੱਚੋਂ ਅਸੀਂ ਹੁੰਦੇ ਹਾਂ ਕਿ ਨਹੀਂ ਹੁੰਦੇ। ਇੱਕ ਨਾ ਵੱਖਰੀ ਦੀਵਾਰ ਜਿਹੀ ਸਮਾਜ ਦੇ ਵਿੱਚ ਇੱਕ ਦੂਜੇ ਤੋਂ ਪੈਦਾ ਹੁੰਦੀ ਜਾ ਰਹੀ ਹੈ। ਵੱਡਾ ਸੈਟਬੈਕ ਜੇ ਦਿਲ ਦੀ ਕਮਜ਼ੋਰੀ ਹੈ ਤਾਂ ਜਿੱਥੇ ਤੁਸੀਂ ਉਮੀਦ ਲੈ ਕੇ ਜਾਂਦੇ, ਜਦ ਉੱਥੋਂ ਤੁਹਾਨੂੰ ਨਿਰਾਸ਼ਾ ਮਿਲਦੀ ਹੈ, ਇਹ ਸਭ ਤੋਂ ਜ਼ਿਆਦਾ ਕਮਜ਼ੋਰੀ ਪੈਦਾ ਕਰਦੀ ਹੈ, ਜਿਹੜਾ ਮੇਰਾ ਅਨੁਭਵ ਹੈ।
ਠੀਕ ਹੈ। ਠੀਕ ਹੈ।
ਕਿਉਂਕਿ ਮੈਂ ਸਮਾਜ ਨਾਲ ਬਹੁਤ ਜੁੜ ਕੇ ਚੱਲਦਾ।
ਠੀਕ ਹੈ।
ਸਾਡੇ ਕੋਲ ਲੋਕੀ ਆਉਂਦੇ ਨੇ, ਉਹਨਾਂ ਦੇ ਇਮੋਸ਼ਨ ਦੇਖੀਦੇ ਹੈ। ਆਪ ਜੀ ਦਾ ਪ੍ਰਸ਼ਨ ਹੈਗਾ ਕਿ 25 ਸਾਲ ਦੀ ਉਮਰ ਦੇ ਵਿੱਚ ਜਾਂ 100 ਸਾਲ ਦੀ ਉਮਰ ਦੇ ਵਿੱਚ, 25 ਸਾਲਾਂ ਦੇ ਬੱਚੇ ਨੂੰ ਜ਼ਿੰਮੇਵਾਰੀਆਂ ਬਹੁਤ ਪੈ ਗਈਆਂ ਵੀਆਂ।
ਠੀਕ ਹੈ। ਓਕੇ।
ਉਹਦੀਆਂ ਸਕੂਲਾਂ ਦੀਆਂ ਫੀਸਾਂ, ਘਰ ਦੀਆਂ ਜ਼ਿੰਮੇਵਾਰੀਆਂ, ਸਟੇਬਿਲਿਟੀ ਹੈ ਨਹੀਂ।
ਬੱਚਾ ਕਿੰਨਾ ਕੁ ਕੰਮ ਕਰ ਲੂਗਾ ਸਰ? ਹਰ ਇੱਕ ਨੂੰ ਲਾਈਫ ਸਟਾਈਲ ਦਿਖਾ ਦਿੱਤਾ ਗਿਆ ਕਿ ਆਹ ਬ੍ਰਾਂਡ ਆ, ਫਲਾਨਾ ਢਿਮਕਾ। 100 ਸਾਲ ਵਾਲੀ ਦੀ ਗੱਲ ਇਹ ਹੈਗੀ ਕਿ ਉਹਨੇ ਪੈਦਲ ਚੱਲ ਕੇ ਧਰਤੀ ਦੇਖੀ ਵੀ ਹੈ, ਗਾਹੀ ਵੀ ਹੈ, ਉਹਦੀਆਂ ਇਮੋਸ਼ਨ ਹਜੇ ਵੀ ਕੰਟਰੋਲ ਨੇ। ਪਰ ਜਦ ਉਹਦੇ ਬੱਚਿਆਂ ਨੂੰ ਕਿਤੇ ਇੱਦਾਂ ਦਾ ਕੋਈ ਨੁਕਸਾਨ ਹੋ ਜਾਂਦਾ ਜਾਂ ਕੋਈ ਇੱਦਾਂ ਦਾ ਘਾਟਾ ਨਫਾ ਹੋ ਜਾਂਦਾ, ਜਿਹੜਾ ਜ਼ਿੰਦਗੀ ਭਰ ਦੀ ਕਮਾਈ ਉਹ ਲੁੱਟੀ ਠੱਗੀ ਜਾਂਦੀ ਹੈ, ਉਹ ਪਿਓ ਪੁੱਤ ਦੋਨੋਂ ਹੀ ਮਤਲਬ ਕਮਜ਼ੋਰ ਹੈ। ਚਾਹੇ ਫਿਰ 25 ਸਾਲ ਵਾਲੇ ਦੇ ਪਿਓ 50 ਸਾਲ ਦਾ ਹੈ, 50 ਸਾਲ ਵਾਲੇ ਦਾ 70, 75, 80 ਸਾਲ ਦਾ ਹੈ।
ਠੀਕ ਹੈ।
ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਹੁਣ ਅਨੁਭਵ ਕੀਤੀਆਂ ਜਾ ਰਹੀਆਂ ਹੈਗੀਆਂ ਕਿ ਸਮਾਜ 'ਚੋਂ ਵਿਸ਼ਵਾਸ ਖਤਮ ਹੁੰਦਾ ਜਾ ਰਿਹਾ ਹੈ ਤੇ ਉਸ ਦੇ ਅਕੋਰਡਿੰਗ ਤੁਹਾਨੂੰ ਬਿਮਾਰੀ ਜ਼ਿਆਦਾ ਲੱਗ ਰਹੀ ਹੈ। ਉਦੋਂ ਸਰ ਸਮੇਂ ਦੇ ਵਿੱਚ ਸਬਰ ਸੀਗਾ। ਲੋਕ ਗੁਰੂ ਘਰਾਂ 'ਚ ਮੱਥਾ ਹੀ ਟੇਕਣ ਜਾਂਦੇ ਆ, ਸੁਣਨ ਨਹੀਂ ਜਾਂਦੇ। ਹਮੇਸ਼ਾ ਹੀ ਕਿਹਾ ਜਾਂਦਾ ਸੀ ਕਿ ਵੀ ਸਬਰ ਸੰਤੋਖ ਬੰਦੇ ਨੂੰ ਹੋਣਾ ਚਾਹੀਦਾ ਹੈ। ਤੇ ਹੁਣ ਸਬਰ ਹੀ ਮੁੱਕ ਗਿਆ। ਤਰਸ ਸਾਨੂੰ ਵੀ ਆਉਂਦਾ, ਅਸੀਂ ਵੀ ਇਸੇ ਸਮਾਜ ਦੇ ਅੰਗ ਹਾਂ।
ਠੀਕ ਹੈ।
ਅਸੀਂ ਵੀ ਆਪਣੇ ਆਪ ਨੂੰ ਦੇਖਦੇ ਹਾਂ। ਅਸੀਂ ਬਹੁਤ ਮਹਾਰਾਜ ਦੀ ਕਿਰਪਾ, ਬਾਬੇ ਨਾਨਕ ਨੂੰ ਮੰਨਦੇ ਹਾਂ। ਅਸੀਂ ਬੜਾ ਸਬਰ ਲਾ ਕੇ ਜ਼ਿੰਦਗੀ ਨੂੰ ਜੀਂਦੇ ਹਾਂ ਤੇ ਅਸੀਂ ਸਫ਼ਰ ਜੇ ਆਹ ਮਾਇਆ ਵੀ ਦੁਨੀਆ ਦਾ ਕਰਦੇ ਹਾਂ ਤੇ ਲੋਕਾਂ ਨੂੰ ਲੱਗਦਾ ਵੀ ਸਾਡਾ ਮਹਿਲ ਨਹੀਂ ਹੈਗਾ। ਪਰ ਜੇ ਸਕੂਨ ਸਾਨੂੰ ਪੁੱਛੇ ਸਰ, ਮੇਰੀ ਬੇਟੀ ਨਾਲ ਡਾਕਟਰ ਹੈਗੀ ਹੈ, ਮੇਰਾ ਬੇਟਾ ਨਾਲ ਆਪਣੇ ਫਾਰਮਾ ਯੂਨਿਟ ਚਲਾਉਂਦਾ, ਮੈਂ ਬੈਠਾ ਹੈਗਾ।
ਠੀਕ ਹੈ।
ਸਾਡਾ ਤਾਂ ਜੇ ਅਸੀਂ ਕਹੀਏ ਵੀ ਅਸੀਂ, ਮੇਰੇ ਬੱਚਿਆਂ ਨੇ ਕਦੇ ਉਸ ਤਰੀਕੇ ਦੇ ਨਹੀਂ ਕੀਤਾ, ਮੈਂ ਨਹੀਂ ਕਦੇ ਉਛਲ ਕੇ ਚੱਲਿਆ।
ਠੀਕ ਹੈ।
ਅਸੀਂ ਆਪਣੀ ਲਿਮਟ ਦੇ ਵਿੱਚ ਚੱਲਦੇ ਹਾਂ ਔਰ ਸਤਿਗੁਰ ਨੇ ਕਮੀ ਵੀ ਕਿਸੇ ਗੱਲ ਦੀ ਨਹੀਂ ਰੱਖੀ ਵੀ ਹੈ।
ਠੀਕ ਹੈ।
ਔਰ ਸਤਿਗੁਰ ਦੀ ਕਿਰਪਾ, ਪਰਿਵਾਰ ਆਪਣੀ ਤੰਦਰੁਸਤੀ ਨਾਲ ਆਪਣੀ ਜ਼ਿੰਦਗੀ ਜੀਂਦਾ ਹੈ। ਤੇ ਆਹ ਅਬੜ ਸਬੜ ਜਿਹੇ ਲੋਕਾਂ ਵਾਲਾ ਖਾਂਦੇ ਵੀ ਨਹੀਂ ਹੈਗੇ, ਸਿੱਧੀ ਜਿਹੀ ਗੱਲ ਹੈ। ਠੀਕ ਹੈ ਨਾ? ਕਿਉਂਕਿ ਪੜ੍ਹਾਈਆਂ ਸਾਰੇ ਪਰਿਵਾਰ ਦੀਆਂ ਇੰਨੀਆਂ ਕੁ ਹੈਗੀਆਂ, ਸਭ ਨੂੰ ਪਤਾ ਵੀ ਕਿਹੜੀ ਚੀਜ਼ ਖਾਧਿਆਂ ਕਦ ਕੀ ਹੋਇਆ ਸੀ, ਉਹ ਮੁੜ ਕੇ ਅਗਲੀ ਗੱਲ ਨੂੰ ਵਿਚਾਰ ਕੇ ਹੀ ਚੱਲਦਾ। ਕੁਛ ਨਹੀਂ, ਇਹ ਤਾਂ ਆਮ ਪ੍ਰਚਲਿਤ ਹੋ ਗਈਆਂ ਵੀ ਬਿਮਾਰੀਆਂ ਹੈਗੀਆਂ ਕਿ ਤਾਂ ਡਾਕਟਰਾਂ ਦੇ ਕਹਿਣ ਦੇ ਮੁਤਾਬਕ ਨੇ ਕਿ ਜੀ ਤੈਨੂੰ ਹਾਰਟ ਅਟੈਕ ਆ ਗਿਆ, ਤੈਨੂੰ ਆਹ ਹੋ ਗਿਆ ਨਾ। ਦਿਲ ਫੇਲ ਵੀ ਹੁੰਦੇ ਨੇ।
ਅੱਛਾ।
ਹਾਰਟ ਸਿੰਕ ਵੀ ਹੁੰਦਾ ਹੈ।
ਠੀਕ ਹੈ।
ਕਿਸੇ ਦੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਇੰਨੀ ਆ ਜਾਂਦੀ ਹੈ, ਰਿਸ਼ਤਿਆਂ ਦੇ ਵਿੱਚ ਧੋਖਾ ਇੰਨਾ ਹੋ ਜਾਂਦਾ ਹੈ। ਆਰਟੀਕਲ ਆ ਰਹੇ ਨੇ, ਡਾਈਵੋਰਸ ਰੇਟ ਵੱਧ ਰਹੇ ਨੇ।
ਠੀਕ ਹੈ।
ਬੱਚੇ, ਹਰ ਇੱਕ ਦੀ ਤਮੰਨਾ ਹੈ ਕਿ ਮੇਰੇ ਕੋਲ ਆਹ ਵੀ ਹੋਵੇ, ਉਹ ਵੀ ਹੋਵੇ। ਹੁਣ ਉਹਨੂੰ ਇਹ ਨਹੀਂ ਪਤਾ ਵੀ ਤੈਨੂੰ ਵਕਤ ਨਾਲ ਹੀ ਚੀਜ਼ਾਂ ਮਿਲਣੀਆਂ। ਤੇਰੇ ਮਾਂ-ਬਾਪ ਕਿਹੜੇ ਕਮਲੇ ਸੀਗੇ, ਕਮਾਈ ਤਾਂ ਉਹਨਾਂ ਨੇ ਵੀ ਕੀਤੀ ਹੈ।
ਠੀਕ ਗੱਲ ਹੈ ਜੀ।
ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਮੈਂ ਇੱਕ ਵਾਰੀ ਕਿਤੇ ਨਾਈ ਦੇ ਬੈਠਾ ਵਾਲ ਕਟਾਉਂਦਾ ਸੀ, ਤਾਂ ਨਾਈਆਂ ਦੀ ਦੁਕਾਨਾਂ 'ਤੇ ਆਮ ਤੌਰ 'ਤੇ ਲੋਕੀ ਪੰਜ ਚਾਰ ਜਣੇ ਹੁੰਦੇ, ਗੱਪਾਂ ਮਾਰਦੇ, ਗੱਲਾਂ ਹੁੰਦੀਆਂ।
ਠੀਕ ਹੈ।
ਤੇ ਇੱਕ ਆਇਆ, ਕਹਿੰਦਾ, ਸਾਡੇ ਪਿਓ ਨੂੰ ਤਾਂ ਅਕਲ ਹੀ ਨਹੀਂ ਸੀਗੀ, ਆਹ ਕਰ ਲੈਂਦਾ, ਉਹ ਕਰ ਲੈਂਦਾ, ਫਲਾਨਾ ਢਿਮਕਾਨਾ।
ਹਰ ਕੋਈ ਮਤਲਬ ਨਾ ਆਪਣੇ ਆਪ ਨੂੰ ਨਵੇਂ ਜਵਾਨੀ 'ਚ ਅਕਲ ਜ਼ਿਆਦਾ ਦਿਸਦੀ ਹੈ।
ਠੀਕ ਹੈ।
ਚਲੋ ਮੈਨੂੰ ਕੀ ਲੈਣਾ, ਮੈਂ ਆਪਣੇ ਬਾਲ ਬੂਲ ਕਟਵਾਏ ਤੇ ਮੈਂ ਨਾਈ ਦੇ ਪੈਸੇ ਦੇ ਕੇ ਉਹਨੂੰ ਕਿਹਾ, ਮੁੰਡੇ ਦੇ ਮੋਢੇ 'ਤੇ ਹੱਥ ਰੱਖ ਕੇ, ਮੈਂ ਕਿਹਾ, ਪੁੱਤਰ, ਤੇਰਾ ਪਿਓ ਨਹੀਂ, ਮੈਂ ਵੀ ਤੇ ਉਹਦੇ ਹਾਣ ਦੇ, ਅਸੀਂ ਵਾਕਿਆ ਹੀ ਕਮਲੇ ਸੀਗੇ, ਸਾਨੂੰ ਤੁਹਾਡੇ ਵਾਲੀਆਂ ਗੱਲਾਂ ਨਹੀਂ ਆਈਆਂ। ਤੇ ਤੂੰ ਦੁਬਾਰਾ ਜਿੱਦਣ 5-7 ਸਾਲ ਨੂੰ, 10 ਸਾਲ ਨੂੰ ਵੀ ਇਸੇ ਨਾਈ ਦੇ ਮੈਨੂੰ ਮਿਲ ਜੀਂ, ਮੇਰਾ ਨਾਈ ਪੱਕਾ ਹੈ। ਹੈਂ? ਤੇ ਮੈਨੂੰ ਦੱਸੀਂ ਤੂੰ ਕਿੰਨੀ ਕੁ ਤਰੱਕੀ ਕਰ ਗਿਆ।
ਠੀਕ ਹੈ।
ਅੱਛਾ, ਸੰਜੋਗ ਦੀ ਗੱਲ, ਕਿਤੇ ਸਮਾਂ ਪਾ ਕੇ ਥੋੜ੍ਹਾ ਜਿਹਾ ਫਿਰ ਮੈਨੂੰ ਮਿਲ ਗਿਆ। ਮੈਂ ਕਿਹਾ, ਉਹ ਸੁਣਾ, ਤੇਰੀ ਵੱਡੀ ਕਾਰ ਕਿੱਥੇ ਹੈ, ਫਲਾਨਾ ਦਾ ਕਹਿੰਦਾ, ਤੇਰੀ ਅੱਜ ਪੈਰੀਂ ਜੁੱਤੀ ਵੀ ਨਹੀਂ ਹੈ। ਉਹ ਜੀ ਬਸ ਆਪ ਮਤ ਛੇੜੋ, ਐਸੇ ਵੈਸੇ। ਮੈਂ ਕਿਹਾ, ਨਹੀਂ ਪੁੱਤ, ਕਮਲਾ ਕੋਈ ਨਹੀਂ ਸੀਗਾ।
ਸਹੀ ਗੱਲ ਹੈ।
ਜਿਹਦੀ ਜਿੰਨੀ ਪੇਸ਼ ਲੱਗਦੀ, ਅਗਲੇ ਨੇ ਸਾਰੀ ਕੀਤੀ।
ਸਾਰੀ ਕੀਤੀ ਹੈ, ਸਹੀ।
ਹੁਣ ਭਾਈ ਯੁੱਗ ਬਦਲ ਗਿਆ ਵਾ, ਪਰਿਵਾਰ ਦੇ ਜਿੰਨੇ ਜੀ ਓਨੇ ਕੰਮ ਕਰਦੇ।
ਠੀਕ ਹੈ।
ਪਹਿਲੇ ਇੱਕ ਬੰਦੇ ਨੇ ਕਮਾਉਣਾ, ਟੱਬਰ ਪਾਲਣਾ, ਸਾਰਾ ਟੱਬਰ ਸਬਰ ਨਾਲ ਚੱਲਦਾ ਸੀ।
ਠੀਕ ਹੈ।
ਹੁਣ ਜਿੰਨੇ ਜੀ ਕਮਾਉਂਦੇ, ਓਨੇ ਦੇ ਵੱਖਰੇ ਵੱਖਰੇ ਜ਼ੋਮੈਟੋ ਤੋਂ ਆਰਡਰ ਆਉਂਦੇ ਕਿ ਮੈਂ ਆਹ ਨਹੀਂ ਖਾਂਦਾ, ਮੈਂ ਉਹ ਨਹੀਂ ਖਾਂਦਾ।
ਠੀਕ ਗੱਲ ਹੈ।
ਇੰਨੇ ਦੀ ਰੋਟੀ ਨਹੀਂ ਹੁੰਦੀ ਜਿੰਨੇ ਉਹਨਾਂ ਦੇ ਆਉਣ ਜਾਣ ਦਾ ਕਿਰਾਇਆ ਹੀ ਹੁੰਦਾ।
ਠੀਕ ਗੱਲ ਹੈ।
ਤੇ ਸਰ, ਸਬਰ ਇਹਨਾਂ ਲੋਕਾਂ ਨੂੰ ਕਿੱਥੇ ਤੇ ਆਉਣਾ ਹੈਗਾ? ਜੇ ਅਸੀਂ ਇਹਨਾਂ ਦੇ ਨਾਲ ਗੱਲ ਕਰੀਏ, ਅਸੀਂ ਬਿਯੋਂਡ ਮੈਡੀਕਲ ਸਾਇੰਸ ਜਾ ਕੇ ਸਮਾਜ ਨਾਲ ਜੁੜ ਕੇ ਗੱਲ ਕਰਦੇ ਹਾਂ ਵੀ ਬਿਮਾਰ ਹੋਣ ਤੋਂ ਪਹਿਲਾਂ ਤੁਸੀਂ ਥੋੜ੍ਹਾ ਜਿਹਾ ਆਪਣੇ ਘਰ ਪਰਿਵਾਰ ਨੂੰ ਟਾਈਮ ਦਿਓ, ਦੁੱਖ ਸੁੱਖ ਦਾ ਸਾਂਝ ਕਰੋ, ਅੱਧੀਆਂ ਬਿਮਾਰੀਆਂ ਤੋਂ ਸਮਾਜ ਵੈਸੇ ਹੀ ਬਚ ਜਾਊਗਾ।
ਠੀਕ ਹੈ।
ਅੱਧੀਆਂ ਬਿਮਾਰੀਆਂ ਤੋਂ ਸਰ ਤੁਸੀਂ ਵੈਸੇ ਬਚ ਜਾਣਾ, ਅੱਧੀਆਂ ਦੇ ਤੁਹਾਡੇ ਖਰਚੇ ਘੱਟ ਜਾਣੇ। ਜਦ ਤੁਸੀਂ ਸਲਾਹ ਕਰਕੇ, ਜੇ ਕਿਤੇ ਸਰੀਰ ਨੂੰ ਦੁੱਖ ਹੋ ਹੀ ਗਿਆ, ਤਾਂ ਤੁਹਾਨੂੰ ਹਾਏ ਤੋਬਾ ਤਾਂ ਨਹੀਂ ਹੋਊ।
ਠੀਕ ਹੈ।
ਇੰਨੀਆਂ ਛੋਟੀ ਛੋਟੀਆਂ ਗੱਲਾਂ ਹੈਗੀਆਂ, ਕੋਈ ਐਡੀ ਵੱਡੀ ਗੱਲ ਵੀ ਨਹੀਂ ਜਿੰਨਾ ਲੋਕਾਂ ਨੇ ਐਡਾ ਹਊਆ ਬਣਾਇਆ ਵਾ ਸੀ। ਹੁਣ ਅਸੀਂ ਵੀ ਹਾਰਟ ਦਾ ਰੱਬ ਦੀ ਕਿਰਪਾ ਰੱਜ ਕੇ ਹੀ ਕਰਕੇ ਦੇਖ ਲਿਆ।
ਠੀਕ ਹੈ।
ਹਿੰਦੁਸਤਾਨ ਨਹੀਂ, ਦੁਨੀਆ ਭਰ ਦੇ ਵਿੱਚ ਕੋਈ ਐਸਾ ਵਰਲਡ ਵਾਈਜ਼ ਹਾਰਟ ਦਾ ਇੰਸਟੀਚਿਊਟ ਨਹੀਂ ਜਿੱਥੇ ਦੇ ਮੇਰੇ ਕੋਲ ਮਰੀਜ਼ ਨਹੀਂ ਹੈ।
ਠੀਕ ਹੈ।
ਕਿਉਂ? ਬਾਬੇ ਨਾਨਕ ਦੀ ਵਡਿਆਈ ਹੈ, ਪੰਜਾਬੀ ਜਿੱਧਰ ਨੂੰ ਤੁਰਦੇ ਆ, ਕੋਈ ਐਸਾ ਮੁਲਕ ਛੱਡਿਆ ਵਾ ਤਾਂ ਇਹਨਾਂ ਨੇ ਹੈ ਨਹੀਂ।
ਠੀਕ ਹੈ ਜੀ।
ਫਿਰ ਮਿਹਨਤ ਕਰਦੇ ਆ, ਉੱਥੇ ਜਾ ਕੇ ਸੌਖੇ ਹੁੰਦੇ, ਸੌਖੇ ਆ ਤਾਂ ਵੱਡੇ ਹਸਪਤਾਲਾਂ 'ਚ ਵੀ ਜਾਂਦੇ ਆ। ਅੱਜ ਸਵੇਰ ਦਾ ਮੈਂ ਤੁਹਾਨੂੰ ਔਨ ਰਿਕਾਰਡ ਦਿਖਾ ਸਕਦਾ ਕਿ ਕੱਲ੍ਹ ਮਰੀਜ਼ ਦੇ ਅਮਰੀਕਾ 'ਚ ਸਟੰਟ ਪਿਆ।
ਠੀਕ ਹੈ ਜੀ।
15 ਮਿੰਟ ਮੈਨੂੰ ਇਸ ਗੱਲ ਨੂੰ ਸਮਝਾਉਣ ਨੂੰ ਲੱਗ ਗਏ ਉਹਨੂੰ। ਮੈਂ ਕਿਹਾ, ਤੂੰ ਹੁਣ ਟਿਕ ਜਾ, ਅੱਜ ਤੇਰੇ ਸਟੰਟ ਪਿਆ, 15 ਦਿਨ ਹੋਰ ਦੇ। ਨਾ, ਕਹਿੰਦਾ ਮੇਰੀ ਦਵਾਈ ਭੇਜ ਦਿਓ। ਮੈਂ ਕਿਹਾ, ਬਾਈ, ਮੈਨੂੰ ਹੁਣ ਨਹੀਂ ਸੀ ਜਾਣਦਾ, ਅੱਜ ਮੈਨੂੰ ਜਾਣਦਾ, ਹੁਣ 15 ਦਿਨ ਤਾਂ ਮੈਨੂੰ ਦੇ ਦੇ। ਮੈਂ ਤੈਨੂੰ ਮਨ੍ਹਾ ਨਹੀਂ ਕਰਦਾ, ਪਰ ਜਿਨ੍ਹਾਂ ਨੇ ਸਟੰਟ ਪਾਇਆ ਉਹ ਅਮਰੀਕਾ ਹੈਗੀ, ਉਹਨਾਂ ਦਾ ਦੇਖ ਤਾਂ ਲਈਏ ਵੀ ਤੇਰਾ ਸਟੰਟ ਠੀਕ ਹੋ ਜਾਵੇ, ਤੈਨੂੰ ਕਿਆ ਲੋੜ ਹੈ, ਮੇਰੀ ਵੀ ਕਿਆ ਲੋੜ ਹੈ, ਮਹਾਰਾਜ ਕਰੇ ਤੰਦਰੁਸਤ ਹੋਣ ਨੂੰ ਗਿਆ ਡਾਕਟਰ ਦੇ। ਕੁਛ ਨੂੰ ਜ਼ਰੂਰਤ ਹੁੰਦੀ, ਮੈਂ ਜਮਾਂ ਹੀ ਉਹਦੇ 'ਚ ਨਹੀਂ ਕਹਿੰਦਾ ਹੈਗਾ ਕਿ ਵੀ ਬਿਲਕੁਲ ਹੀ ਜ਼ਰੂਰਤ ਨਹੀਂ ਹੁੰਦੀ। ਪਿੱਛੇ ਇੱਕ ਸਟੰਟ ਐਸਾ ਵੀ ਆਇਆ ਸੀ ਜਿਹੜਾ ਡਿਜ਼ੋਲਵ ਹੋ ਜਾਂਦਾ ਸੀ।
ਹਾਂਜੀ।
ਕਿ ਜੀ ਸਟੰਟ ਪਾਇਆ, ਅੱਜ ਤੁਹਾਡਾ ਕੰਮ ਚਲਾ ਦਿੱਤਾ, ਮੁੜ ਕੇ ਇਹਨੇ ਆਟੋਮੈਟਿਕ ਡਿਜ਼ੋਲਵ ਹੋ ਜਾਣਾ ਹੈਗਾ, ਤੁਹਾਨੂੰ ਬਿਲਕੁਲ ਨੇਚਰਲ ਹੋ ਜਾਓਗੇ।
ਠੀਕ ਹੈ।
ਫਿਰ ਡਾਕਟਰਾਂ ਨੂੰ ਇਹ ਫਿਕਰ ਲੱਗਣ ਲੱਗ ਪਈ, ਪੈਸੇ ਕਿਹੜੀ ਗੱਲ ਦੇ ਲੈਣੇ।
ਠੀਕ ਹੈ।
ਇਹ ਸਭ ਮਾਇਆਵੀ ਸੰਸਾਰ ਹੈ। ਮੈਂ ਕੋਈ ਤਾਂ ਅਛੂਤਾ ਤਾਂ ਹੈ ਨਹੀਂ, ਮੁਫਤ ਤਾਂ ਮੈਂ ਵੀ ਨਹੀਂ ਦਿੰਦਾ।
ਠੀਕ ਹੈ।
ਮੇਰੇ ਨਾਲ ਫਰਕ ਇਹ ਹੈਗਾ ਕਿ ਮੇਰੇ ਕੋਲ 4, 5, 6 ਮਹੀਨੇ ਜਿੰਨਾ ਚਿਰ ਇਲਾਜ ਚੱਲਦਾ ਹੈ, ਮੈਂ ਕਿਹਾ ਬਾਈ 15 ਦਿਨ ਮਹੀਨਾ ਦਵਾਈ ਖਾ ਕੇ ਦੇਖ ਲਿਓ ਭਾਈ, ਜੇ ਤਾਂ ਮੈਂ ਠੀਕ ਤੁਹਾਡੇ ਨਾਲ ਵਰਤ ਰਿਹਾ, ਤੁਹਾਨੂੰ ਫਰਕ ਲੱਗ ਰਿਹਾ, ਫਿਰ ਤਾਂ ਮੈਂ ਇਹਦੀ ਜੜ੍ਹ 'ਤੇ ਤੁਹਾਡਾ ਇਲਾਜ ਕਰ ਦੂੰਗਾ।
ਠੀਕ ਹੈ।
ਤੁਹਾਨੂੰ ਮੇਰਾ ਇਲਾਜ ਕਰਾਉਣ ਤੋਂ ਬਾਅਦ ਬਾਰ-ਬਾਰ ਬਿਮਾਰ ਨਹੀਂ ਹੋਵੋਗੇ।
ਠੀਕ ਹੈ।
ਠੀਕ ਹੈ, ਸਾਡੇ ਤਾਂ ਹੁਣ ਬਹੁਤ ਸਮਾਜ ਇੰਨਾ ਟਰਸਟ ਕਰਨ ਲੱਗ ਪਿਆ ਵਾ, ਜੇ ਕਿਸੇ ਦੇ ਮਰੀਜ਼ ਦੀ ਉਮਰ ਹੋਈ ਵੀ ਹੁੰਦੀ ਹੈ, ਡਾਕਟਰ ਉਸ ਵੇਲੇ ਉਹਨੂੰ ਆਪਰੇਸ਼ਨ ਦੱਸਦਾ, 85 ਸਾਲ ਦੇ ਬਜ਼ੁਰਗ ਨੂੰ ਕਿ ਤੇਰੇ ਪੇਸਮੇਕਰ ਲੱਗਣਾ, ਤੇਰਾ ਬਾਈਪਾਸ ਹੋਣਾ, ਤੇਰਾ ਓਪਨ ਹਾਰਟ ਹੋਣੀ।
ਠੀਕ ਹੈ ਜੀ।
ਤੇ ਉਹ ਫਿਰ ਸਾਡੇ ਨਾਲ ਵੀ ਹੁਣ ਕੰਸਲਟ ਕਰਦੇ, ਕਿਉਂਕਿ ਦੁਨੀਆ ਤਾਂ ਸਾਨੂੰ ਵੀ ਜਾਣਦੀ।
ਠੀਕ ਹੈ।
ਅਸੀਂ ਫਿਰ ਕਹੀਦਾ ਵੀ ਬਜ਼ੁਰਗ ਨੇ, ਮਾਂ ਬਾਪ ਨੇ, ਕਿ ਖੇਚਲ ਕਰਨ ਦੀ ਲੋੜ ਨਹੀਂ ਹੈ, ਤੁਸੀਂ ਵੀਡੀਓ ਕਾਲ ਕਰਾ ਦਿਓ।
ਠੀਕ ਹੈ।
ਅਸੀਂ ਵੀਡੀਓ ਕਾਲ 'ਤੇ ਦੇਖ ਕੇ ਜੇ ਤਾਂ ਅਗਲੇ ਦੀ ਹਾਲਤ ਦਿਸਦੀ ਵੀ ਹਾਂ ਵੀ ਇਹਦੇ 'ਚ ਕੁਛ ਨਿਕਲਣੇ ਨੂੰ ਹੈ, ਜੇ ਸਮਾਂ ਹੀ ਆ ਗਿਆ, ਜਾਣਾ ਤਾਂ ਸਾਰੇ ਨੇ ਹੀ।
ਸਾਰਿਆਂ ਨੇ ਜਾਣਾ, ਸਹੀ ਗੱਲ ਹੈ।
ਹੁਣ ਉਹਦੇ ਸਮੇਂ ਦਾ, ਪਰਿਵਾਰ ਦੇ ਇਮੋਸ਼ਨ ਦਾ, ਉਹਦੇ ਨਾਲ ਜਦ ਤੁਸੀਂ ਠੱਗੀ ਮਾਰਦੇ ਆ ਸਰ, ਫਿਰ ਆਤਮ ਗਲਾਨੀ ਜਿਹੀ ਆਉਂਦੀ, ਸਾਡੇ ਤੋਂ ਤਾਂ ਇੱਦਾਂ ਦਾ ਹੋਣਾ ਨਹੀਂ ਹੈ ਭਾਈ। ਅਸੀਂ ਫਿਰ ਉਹਨਾਂ ਨੂੰ ਇਹ ਕਹਿ ਦਈਦਾ ਕਿ ਜੀ ਸਰੀਰ ਹੈ, ਇਹ ਤੁਹਾਡੀ ਮਦਦ ਕੀਤੀ ਜਾ ਸਕਦੀ ਵੀ ਸਰੀਰ ਨੂੰ ਕਸ਼ਟ ਨਾ ਹੋਵੇ, ਜਾਣਾ ਤਾਂ ਹੈਗਾ ਹੀ ਹੈ।
ਠੀਕ ਹੈ।
ਤੇ ਸਾਨੂੰ ਮਹਾਰਾਜ ਦੀ ਕਿਰਪਾ ਸੀ, ਕੰਨ ਫੜ ਕੇ ਕਹਿੰਦੇ ਸਾਡੇ ਨਾਲ ਸਮਾਜ ਉਸ ਗੱਲ 'ਤੇ ਬੜਾ ਜੁੜਦਾ।
ਠੀਕ ਹੈ।
ਕਹਿੰਦੇ ਐਟਲੀਸਟ ਲਾਸਟ ਸਮਾਂ ਤਾਂ ਸੌਖਾ ਕੱਟਿਆ ਜਾਵੇ, ਜਾਣਾ ਤਾਂ ਹੈ ਹੀ ਹੈ। ਅਸੀਂ ਉਹਨਾਂ ਨੂੰ ਵੀ ਕਹੀਦਾ ਵੀ ਤੁਸੀਂ ਹੁਣ ਜਦ ਆਹ ਦਵਾਈਆਂ ਲੈ ਲਈਆਂ, ਹੁਣ ਇਹਦੇ ਜਿਹੜਾ ਵੀ ਇਫੈਕਟ ਆਉਣਾ, ਹਫ਼ਤੇ ਤੱਕ ਸਾਡੇ ਕੋਲ ਦੁਬਾਰਾ ਵਾਪਸ ਆਇਓ।
ਠੀਕ ਹੈ।
ਕਿਉਂਕਿ ਇੱਕ ਵਾਰੀ ਦਵਾਈਆਂ ਟੀਕੇ ਲਾ ਕੇ ਬੰਦਾ ਡਰਿਆ ਵਾ ਹੁੰਦਾ।
ਹੂੰ ਹੂੰ
ਸਮ ਟਾਈਮ ਉਹ ਵਿਚਾਰਾ ਇੰਨਾ ਬਿਮਾਰ ਵੀ ਨਹੀਂ ਹੁੰਦਾ।
ਹੂੰ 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 ਠੀਕ।
ਹੁਣ ਮੈਂ ਉਹਦਾ ਫਿਰ ਮਜਬੂਰੀ ਦਾ ਫਾਇਦਾ ਚੁੱਕਾਂ, ਇਹ ਤਾਂ ਸਰ ਫਿਰ ਮੈਂ ਵੀ ਉੱਦਾਂ ਦਾ ਹੀ ਹਾਂ।
ਠੀਕ ਹੈ।
ਮੇਰਾ ਸਮਾਜ ਨੂੰ ਖੁੱਲ੍ਹਾ ਕਹਿਣਾ, ਜੇ ਤੁਹਾਨੂੰ ਬਿਮਾਰੀ ਹੈ ਤਾਂ ਇਲਾਜ ਹੋਊਗਾ।
ਠੀਕ ਹੈ।
ਮੈਨੂੰ ਨਹੀਂ ਮਹਾਰਾਜ ਦਾ ਹੁਕਮ ਆਇਆ, ਮੇਰੀ ਨਹੀਂ ਸਮਝ ਚ ਆਇਆ, ਮੈਂ ਇਹ ਵੀ ਸ਼ਬਦ ਇਸਤੇਮਾਲ ਕਰ ਦੇਵਾਂ ਤਾਂ ਮੇਰੀ ਕੋਈ ਇਹਦੇ 'ਚ ਬੇਇੱਜ਼ਤੀ ਨਹੀਂ ਹੈਗੀ ਕਿ ਮੈਂ ਤੁਹਾਨੂੰ ਮੁੱਕਰ ਗਿਆ ਜਾਂ ਤੁਸੀਂ ਮੇਰੇ ਤੋਂ ਨਾਰਾਜ਼ ਹੋ ਜਾਓ, ਤੁਹਾਨੂੰ ਮੁੱਕਰ ਗਿਆ। ਨਾ, ਮੈਂ ਚੱਲਣਾ ਹੀ ਤਦ ਹੈ ਕਿ ਵੀ ਹਾਂ ਇਹ ਗੱਲ ਬਣਦੀ ਹੈ। ਇੱਥੇ ਮੈਂ ਤੁਹਾਨੂੰ ਪਹਿਲਾਂ ਦੱਸ ਦੇਣਾ, ਮਸ਼ੀਨਾਂ ਦੇ ਡਾਟੇ ਲਿਮਟਿਡ ਫੀਡ ਨੇ।
ਠੀਕ ਹੈ, ਉਹ ਤਾਂ ਜਿਹੜਾ ਅਸੀਂ ਫੀਡ ਕਰਤਾ ਉਹਨੇ ਉਹ ਕੱਢਣਾ ਹੈ।
ਹਾਂਜੀ।
ਠੀਕ ਹੈ ਜੀ।
ਹੁਣ ਸਵੇਰੇ ਵੀ ਮਰੀਜ਼ ਆਏ ਸੀਗੇ, ਮੈਂ ਕਿਹਾ ਤੁਹਾਡੇ ਟੈਸਟਾਂ 'ਚ ਕੁਛ ਨਹੀਂ ਆਉਣਾ, ਬਿਮਾਰੀ ਤੁਹਾਡੀ ਆ ਹੈ।
ਠੀਕ ਹੈ।
ਸਵੇਰੇ ਮਰੀਜ਼ ਆਇਆ।
ਠੀਕ ਹੈ ਜੀ।
ਮੈਂ ਕਿਹਾ ਬਿਮਾਰੀ ਤੁਹਾਡੀ ਆ ਹੈ। ਇੱਕ ਹੋਰ ਆਏ ਸੀ, ਮੈਂ ਕਿਹਾ ਸਦਮਾ ਦੱਸ ਦੇ, ਕੋਈ ਨਾ ਕੋਈ ਹੈਗਾ ਤਾਂ ਇਹ ਬਿਮਾਰੀ ਤੈਨੂੰ ਲੱਗ ਰਹੀ ਹੈ। ਹੁਣ ਉਹ ਲੇਡੀ ਸੀਗੀ, ਉਹਦੇ ਨਾਲ ਉਹਦੀ ਬਲੀਡਿੰਗ ਵੱਧ ਗਈ।
ਠੀਕ ਹੈ।
ਜੇ ਹਾਰਟ ਦੀ ਤੁਸੀਂ ਦਵਾਈ ਲੈਂਦੇ, ਤੁਹਾਨੂੰ ਬਲੱਡ ਥਿਨਰ ਦਿੰਦੇ, ਉਹਨਾਂ ਨੂੰ ਗਾਇਨੀ ਪ੍ਰੋਬਲਮ ਆ ਜਾਂਦੀ ਹੈ।
ਹਾਂਜੀ। ਠੀਕ ਹੈ।
ਉੱਥੇ ਫਿਰ ਉਹ ਵਿਚਾਰੇ ਉੱਧਰ ਤੇ ਵੀ ਪਰੇਸ਼ਾਨ, ਉੱਧਰ ਤੇ ਵੀ। ਹਾਰਟ ਵਾਲਾ ਡਾਕਟਰ ਖੂਨ ਪਤਲੇ ਦੀ ਦਵਾਈ ਬੰਦ ਨਹੀਂ ਕਰਦਾ, ਗਾਇਨੀ ਵਾਲੀ ਖੂਨ ਰੋਕਣ ਦੀ ਦਵਾਈ ਨਹੀਂ ਦਿੰਦੀ। ਹੁਣ ਕੀ ਕਰੇ ਉਹ ਜਨਾਨੀ, ਬੱਚਾ ਉਹਦੀ ਵਿਚਾਰੀ ਦੀ, ਕੀ ਕਹਿੰਦੇ, ਆਪਣੀ ਇੱਕ ਇੱਜ਼ਤ ਹੈ, ਉਹ ਕਿੱਥੇ ਕਿੱਥੇ ਤੱਕ ਚੱਲੇ।
ਠੀਕ ਗੱਲ ਹੈ।
ਮੈਨੂੰ ਸਰ ਉਹ ਵੀ ਬੈਲੈਂਸ ਕਰਨੀ ਹੁੰਦੀ ਹੈ। ਮੈਨੂੰ ਤਾਂ ਉਹ ਵੀ ਬੈਲੈਂਸ ਕਰਨੀ ਹੈ। ਕਿ ਖਾਣ ਵਾਲੀ ਤਾਂ ਕੋਈ ਗੱਲ ਨਹੀਂ, ਜਾਂਦਾ ਤਾਂ ਅਗਲਾ ਆਪਣੇ ਇਲਾਜ ਨੂੰ ਹੀ ਹੈ।
ਠੀਕ ਹੈ।
ਹੁਣ ਉੱਥੇ ਜੇ ਉਹਦੀ ਵਾਰੀ ਲੇਟ ਆਈ ਹੈ ਜਾਂ ਨਹੀਂ ਅਗਲੇ ਦੀ ਗੱਲ ਹੋਈ ਤਾਂ ਉਹਨੂੰ ਧੱਕੇ ਵੀ ਨਹੀਂ ਕਿਹਾ ਜਾ ਸਕਦਾ, ਟਾਈਮ ਤਾਂ ਲੱਗਦਾ ਹੀ ਹੈ।
ਠੀਕ ਹੈ।
ਕਿਉਂਕਿ ਮੈਂ ਹਰ ਸ਼ਬਦ ਦੀ ਤਾਂ ਹਾਂ ਨਹੀਂ ਭਰਦਾ ਹੁੰਦਾ।
ਠੀਕ ਹੈ।
ਜਾਂਦਾ ਤਾਂ ਅਗਲਾ ਇਲਾਜ ਕਰਾਉਣਾ, ਧੱਕੇ ਖਾਣ ਤਾਂ ਗਿਆ ਨਹੀਂ ਹੈ।
ਠੀਕ ਹੈ ਜੀ, ਮਤਲਬ ਧੱਕੇ
ਪੱਲੇ ਨਹੀਂ ਪੈਂਦਾ ਤਾਂ ਉਹਨੂੰ ਧੱਕਾ, ਅਸੀਂ ਪੰਜਾਬੀ ਸ਼ਬਦ ਹੈ ਸਾਡਾ ਕਿ ਅਸੀਂ ਉਹਨੂੰ ਕਹਿੰਦੇ ਵੀ ਧੱਕੇ ਖਾਂਦੇ।
ਜੀ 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 ਬਿਲਕੁਲ ਬਿਲਕੁਲ।
ਮੈਂ ਉਹਨਾਂ ਨੂੰ ਵੀ ਕਹਿੰਦਾ ਹੁੰਦਾ ਕਿ ਮੈਂ ਤਾਂ ਵੈਸੇ ਵੀ ਹੁਣ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਤੁਸੀਂ ਸਟੰਟ ਵੀ ਪਾ ਲਓ, ਤੁਸੀਂ ਆਪਰੇਸ਼ਨ ਵੀ ਕਰਾ ਲਓ, ਤੁਸੀਂ ਪੇਸਮੇਕਰ ਵੀ ਲਗਵਾ ਲਓ।
ਅੱਛਾ ਜੀ।
ਜੇ ਤੁਹਾਨੂੰ ਫੇਰ ਤਕਲੀਫ ਹੈ, ਤੁਹਾਡਾ ਨਹੀਂ ਸਟੰਟ ਫਿੱਟ ਬੈਠਿਆ, ਤੁਹਾਡਾ ਨਹੀਂ ਆਪਰੇਸ਼ਨ ਫਿੱਟ ਬੈਠਿਆ, ਤੁਹਾਡਾ ਨਹੀਂ ਪੇਸਮੇਕਰ ਠੀਕ ਕੰਮ ਕਰਕੇ ਦੇ ਰਿਹਾ, ਮੇਰੇ ਕੋਲ ਤਾਂ ਆ ਜਾਇਆ ਕਰੋ, ਮੈਂ ਤਾਂ ਵੀ ਤੁਹਾਡੇ ਨਾਲ ਖੜੂੰਗਾ।
ਠੀਕ ਹੈ, ਕੀ ਬਾਤ ਹੈ।
ਮੈਂ ਉਹਨਾਂ ਦੇ ਨਾਲ ਜੁੜਦਾ, ਲੇਕਿਨ ਜਦ ਕਦੇ ਟੈਸਟ ਦੀ ਵਾਰੀ ਆਉਂਦੀ, ਡਾਕਟਰ ਫਿਰ ਸੱਚ ਨਹੀਂ ਲਿਖਦਾ।
ਠੀਕ ਹੈ।
ਹੁਣ ਇੱਕ ਮਰੀਜ਼ ਨੇ ਇਲਾਜ ਕਰਾਇਆ, 2.5-3 ਮਹੀਨਿਆਂ ਬਾਅਦ 25 ਤੇ 55 ਉਹਦੀ ਹਾਰਟ ਪੰਪਿੰਗ ਹੋ ਗਈ।
ਅੱਛਾ।
25 ਤੋਂ 55, ਤੁਹਾਨੂੰ ਫੋਨ ਨੰਬਰ ਦੇ ਦਿੰਦਾ, ਤੁਸੀਂ ਪੱਤਰਕਾਰ ਹੈ, ਮੇਰੇ ਤੋਂ ਆਫ the record ਗੱਲ ਕਰ ਲਓ।
ਠੀਕ ਹੈ।
ਤੇ ਉਹਨੇ ਡਾਕਟਰ ਨੇ ਪੁੱਛਿਆ ਵੀ ਆਹ ਤੇਰੀ ਰਿਪੋਰਟ ਨਾਲ ਇੰਨਾ ਕਿੱਦਾਂ ਫਰਕ ਪੈ ਗਿਆ ਇੱਕਦਮ? ਉਹ ਵਿਚਾਰਾ ਖੇਤ ਕਿਸਾਨ ਭੋਲਾ ਬੰਦਾ ਕਹਿੰਦਾ ਜੀ ਮੈਂ ਚੰਡੀਗੜ੍ਹ ਤੋਂ ਫਲਾਣੇ ਡਾਕਟਰ ਤੋਂ ਇਲਾਜ ਕਰਾਇਆ, ਉਹਨੇ ਪੂਰੇ ਦੱਸਤਾ।
ਠੀਕ ਹੈ।
ਉਹਨੇ ਫਿਰ ਉਹਨੂੰ ਆਪਣੀ ਨਰਸ ਨੂੰ ਕਿਹਾ, ਕਹਿੰਦਾ ਇਹਨੂੰ ਦੁਬਾਰਾ ਦੇਖ ਕੇ ਲਿਆ, 5% ਘੱਟ ਕਰਕੇ ਲਿਖ ਦਿੱਤੀ।
ਓਕੇ।
ਤੇ ਉਹ ਮਰੀਜ਼ ਕਹਿੰਦਾ ਸਰ ਤੁਸੀਂ ਜ਼ੀਰੋ ਵੀ ਲਿਖ ਦਿਓ, ਮੈਂ ਤਾਂ ਜਿੰਦਾ ਹੈਗਾ ਨਾ, ਮੇਰੇ ਤਾਂ ਜਾਨ ਦਾ ਮੈਨੂੰ ਪਤਾ ਵੀ ਮੈਂ ਤੰਦਰੁਸਤ ਹਾਂ।
ਜੀ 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 ਜੀ।
ਹੁਣ ਸਰ ਜਦ ਡਾਕਟਰਾਂ ਦੇ ਨਾਲ ਸਾਡਾ ਇਹ ਪ੍ਰੋਬਲਮ ਆਉਣ ਲੱਗ ਪਈ ਵੀ ਹੈ ਕਿ ਜਿੱਦਾਂ ਆਪ ਜੀ ਕਹਿੰਦੇ ਕਿ ਉਹਨਾਂ ਨੂੰ ਪਹਿਲਾਂ ਹੀ ਬਚਾ ਲਿਆ ਜਾਵੇ।
ਠੀਕ ਹੈ।
ਉਹ ਮਰੀਜ਼ ਡਰਾਇਆ ਹੀ ਇੰਨਾ ਕੁ ਹੁੰਦਾ ਹੈ ਵੀ ਤੂੰ ਨਹੀਂ ਬਚਦਾ। ਸਾਰੇ ਕੁੱਤੇ ਕਿਹੜੇ ਹਲਕੇ ਵੀ ਸਾਰਿਆਂ ਨੂੰ ਵੱਢਦੇ, ਡਰੇ ਹੀ ਹੈ। ਹੁਣ ਸਾਰਾ ਬਾਜ਼ਾਰ ਤੁਰਿਆ ਜਾਂਦਾ ਹੈ, ਇਹ ਕਿਹੜੇ ਹਲਕੇ ਮੇ ਸਾਰੇ, ਕਿਤੇ ਸੁਣਿਆ ਵਾ ਵੀ ਕੁੱਤਾ ਹਲਕ ਜਾਂਦਾ, ਵੱਢ ਲੈਂਦਾ। ਕੀ ਕਹਿੰਦੇ?
ਠੀਕ ਹੈ।
ਵੀ ਉਹਦਾ ਇਲਾਜ ਔਖਾ ਹੈ, ਉਹ ਹਰੇਕ ਕੁੱਤੇ ਤੇ ਡਰਦੇ।
ਠੀਕ।
ਤੇ ਇਹ ਤਾਂ ਸਰ ਇੱਕ ਡਰ ਪੈਦਾ ਜਦ ਸਮਾਜ 'ਚ ਕਰ ਦਿੱਤਾ, ਬਹੁਤ ਤੁਹਾਡੇ ਮਾਧਿਅਮ ਤੇ ਸਮਾਜ ਸੋਸ਼ਲ ਮੀਡੀਆ ਦੇ ਥਰੂ ਬਹੁਤ ਕੁਝ ਤਾਂ ਅਸੀਂ ਕਿਹਾ ਸੀਗਾ ਕਿ ਅਸੀਂ 70% ਤੋਂ ਬਾਹਰ ਕੱਢਣੇ, ਇੰਨੇ ਤਾਂ ਅਸੀਂ ਕੱਢ ਲਏ ਵੇ।
ਸਹੀ ਗੱਲ ਹੈ ਜੀ।
ਹੁਣ ਮਹਾਰਾਜ ਦੀ ਕਿਰਪਾ ਕੋਲੇਸਟ੍ਰੋਲ ਦੀਆਂ ਦਵਾਈਆਂ ਲੋਕਾਂ ਦੀਆਂ ਬੰਦ ਹੋ ਗਈਆਂ, ਡਾਕਟਰਾਂ ਨੇ ਬੰਦ ਕਰਤੀਆਂ।
ਠੀਕ।
ਮੇਰੇ ਕੋਲ ਮੈਂ ਰਾਤੀ ਕਿਧਰੇ ਗਿਆ ਸੀਗਾ, ਸਾਡੇ ਕਿਸੇ ਦੋਸਤ ਦੇ ਪਿਓ ਦੀ ਡੈਥ ਹੋ ਗਈ ਸੀ, ਮੈਂ ਉੱਥੇ ਅਫਸੋਸ ਤੇ ਬੈਠਾ ਸੀ ਤੇ ਉੱਥੇ ਬੰਦੇ ਨੇ ਜਾਂਦੇ ਮੈਨੂੰ ਪਹਿਚਾਣ ਲਿਆ।
ਅੱਛਾ ਜੀ।
ਕਹਿੰਦਾ ਜੀ ਮੈਂ ਤੁਹਾਡੇ ਕੋਲ ਆਇਆ ਸੀ। ਮੈਂ ਕਿਹਾ ਵੀ ਆਏ ਹੋਊਗਾ, ਮੈਨੂੰ ਤਾਂ ਯਾਦ ਨਹੀਂ ਹੈ। ਉਹ ਦਾ ਵੀ ਬਾਲ ਰਿਪਲੇਸ ਹੋਇਆ ਵਾ ਸੀਗਾ, ਸਰਜਰੀ ਹੋਈ ਵੀ ਸੀਗੀ। ਫਿਰ ਕਿਤੇ ਸਾਡੇ ਕੋਲ ਆਇਆ, ਅਸੀਂ ਉਹਨੂੰ ਦੇਖ ਕੇ ਕਿਤੇ ਕਹਿ ਦਿੱਤਾ ਭਾਈ ਤੂੰ ਬਿਮਾਰ ਨਹੀਂ, ਤੇਰੀ ਖੁਰਾਕ ਘੱਟ ਹੈ। ਤੇ ਅਸੀਂ ਉਹ ਘਿਓ ਦੁੱਧ ਤੇ ਲਾਇਆ, ਮਹਾਰਾਜ ਦੀ ਕਿਰਪਾ ਸਮਾਂ ਪਾ ਕੇ ਉਹਦੇ ਸਾਰੇ ਟੈਸਟ ਨਾਰਮਲ ਆ ਗਏ। ਹੁਣ ਡਾਕਟਰ ਨੇ ਸਾਰੀਆਂ ਉਹਦੀਆਂ ਦਵਾਈਆਂ ਹੀ ਬੰਦ ਕਰਤੀਆਂ।
ਕੀ ਬਾਤ ਹੈ।
ਹੁਣ ਮੇਰਾ ਉਹਦੇ 'ਚ ਕਿਆ ਲੈਣਾ ਦੇਣਾ, ਮੈਂ ਵਡਿਆਈ ਸ਼ੇਖੀ ਮਾਰਦਾ ਫਿਰਾਂ ਵੀ ਮੈਂ ਕੀਤਾ ਹੈ।
ਜੀ ਜੀ ਜੀ।
ਇਹ ਤਾਂ ਫਿਰ ਮੇਰੀ ਵੀ ਗਲਤੀ ਹੈ ਨਾ, ਮੇਰਾ ਉਹਦੇ ਨਾਲ ਕਿਆ ਲੈਣਾ ਦੇਣਾ। ਮੈਂ ਤਾਂ ਆਏ ਨੂੰ ਰਾਹ ਪਾਇਆ ਕਿ ਭਾਈ ਤੂੰ ਖੁਰਾਕ ਖਾ, ਤੈਨੂੰ ਮੇਰੀ ਦਵਾਈ ਦੀ ਲੋੜ ਨਹੀਂ, ਅਗਲੇ ਦੀ ਦਸੀ ਲੱਗੀ ਨਹੀਂ ਹੈ।
ਜੀ ਜੀ
ਇਹ ਤਾਂ ਹੋਇਆ ਇੱਕ ਪਾਸਾ।
ਠੀਕ ਹੈ।
ਦੂਜਾ ਪਾਸਾ ਕਿ ਮੈਂ ਲੱਖ ਤੁਹਾਨੂੰ ਰੋਕੀ ਜਾਵਾਂ, ਡਾਕਟਰ ਟੈਸਟ ਨਹੀਂ ਠੀਕ ਲਿਖਦਾ, ਤੁਸੀਂ ਤੰਦਰੁਸਤ ਵੀ ਹੈਗੇ ਫਿਰ ਵੀ ਜਾ ਕੇ ਟੱਕਰ ਮਾਰਦੇ, ਡਾਕਟਰ ਦੱਸ ਉਹਨੇ ਥੋੜ੍ਹਾ ਸੁੱਕਾ ਜਾਣ ਦੇਣਾ। ਮੈਡੀਕਲ ਸਾਇੰਸ 'ਚ ਤਾਂ ਇਹ ਹੈ ਨਹੀਂ ਸੀਗਾ, ਮੈਂ ਤਾਂ ਆਪਣੀ ਪੜ੍ਹਾਈ ਦੇ ਮੁਤਾਬਕ ਬਣਾਈ ਸੀ।
ਠੀਕ ਹੈ।
ਪਰ ਜਿੰਨਾ ਸਮਾਜ ਨੇ ਟਰਸਟ ਕੀਤਾ, ਔਰ ਜਿੰਨਾ ਇਸ ਡੱਬੀ ਨੇ ਗੁਣ ਦਿਖਾਏ ਹੈ, ਸਤਿਗੁਰੂ ਹੀ ਜਾਣਦਾ।
ਜੀ ਜੀ ਜੀ
ਮੇਰੇ ਆ ਚਾਰ ਪ੍ਰੋਡਕਟ ਨੇ। ਹਿਰਦੇ ਸੇਤੂ ਤਾਂ ਮੈਂ ਸਾਰੀ ਜਨਤਾ ਨੂੰ ਕਹਿੰਦਾ, ਮੇਲ ਫੀਮੇਲ ਐਨੀਬਾਡੀ, ਖਾ ਹੀ ਲਿਆ ਕਰੋ 4-6 ਮਹੀਨੇ, ਸਾਲ 2 ਸਾਲ ਬਾਅਦ।
ਜੀ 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 ਠੀਕ ਹੈ।
ਇਹ ਐਸੀਡਿਟੀ, ਕੋਲੇਸਟ੍ਰੋਲ, ਛੋਟੇ ਮੋਟੀ ਦਿਲ ਦੀ ਧੜਕਣ, ਲੇਡੀ ਦੀ ਪ੍ਰੋਬਲਮ, ਬੰਦਿਆਂ ਨੂੰ ਘਬਰਾਹਟ, ਇੱਦਾਂ ਦੀ ਸਾਰੀਆਂ ਚੀਜ਼ਾਂ ਇਕੱਲੀ ਗੋਲੀ ਚੱਕਦੀ। ਉੱਠਦੇ ਸਵੇਰੇ ਇੱਕ ਗੋਲੀ ਮੂੰਹ 'ਚ ਪਾ ਲਓ ਪਾਣੀ ਨਾਲ ਅਤੇ ਸਤਿਗੁਰ ਦੀ ਕਿਰਪਾ, ਥਕਾਵਟ ਨਹੀਂ ਹੋਣ ਦੀ।
ਓਕੇ।
ਹੁਣ ਤਾਂ ਲੋਕ ਬੜੇ ਬੜੇ ਨਵੇਂ ਨਵੀਆਂ ਚੀਜ਼ਾਂ ਦੱਸਦੇ, ਮੈਨੂੰ ਵੀ ਨਹੀਂ, ਮੈਂ ਨਾ ਬੋਲੂੰਗਾ ਤਾਂ ਮੈਂ ਮਾਫੀ ਮੰਗਦਾ ਕਿ ਵੀ ਐਡਾ ਵੀ ਤੂੰ ਕਿਹੜਾ ਧਨਵੰਤਰ ਹੋ ਗਿਆ ਵੀ ਸਭ ਕੁਝ ਤੇਰੇ ਕੋਲ ਹੀ ਹੈ।
ਜੀ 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 ਠੀਕ ਹੈ।
ਲਿਮਿਟ ਹੈ ਮੇਰੀ, ਬਟ ਦਵਾਈ ਬਹੁਤ ਅੱਛਾ ਜ਼ਬਰਦਸਤ ਕੰਮ ਕਰਦੀ ਹੈ। ਦੂਜੀ ਸੰਧੀ ਸੇਤੂ ਹੈ ਜਿਹੜੀ ਗੋਡਿਆਂ ਦੀ ਗਰੀਸ ਬਣਾਉਣ ਦੀ ਮੁੜ ਕੇ, ਉਹ ਗੋਡਿਆਂ ਦੇ ਦਰਦ ਜਿੱਦਾਂ ਦੇ ਮਰਜ਼ੀ ਹੋਣ, ਜਿਹੜਾ ਠੀਕ ਹੋਣ ਵਾਲਾ ਉਹਨੂੰ ਠੀਕ ਕਰੇ ਲੈਂਦੀ ਹੈ।
ਠੀਕ ਹੈ ਜੀ। ਠੀਕ ਹੈ।
ਅਤੇ ਲੀਵਰ ਦੀ ਬਣਾਈ ਸੀਗੀ ਕਿਉਂਕਿ ਉਸ ਫੈਟੀ ਲੀਵਰ ਦੇ ਬਹੁਤ ਕੇਸ ਵੱਧ ਗਏ ਵੇ, ਉਹਦੇ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ।
ਠੀਕ ਹੈ।
ਫਿਰ ਇੱਕ ਖਾਲੀ ਗੋਲੀ ਹੈਗੀ ਜਿਹੜੀ ਬੰਦਿਆਂ ਵਾਸਤੇ ਹੈ, ਉਹ ਕਾਮ ਸੇਤੂ ਹੈ, ਉਹ ਤਾਕਤ ਵੀ ਦਿੰਦੀ ਹੈ ਅਤੇ ਐਂਟੀ ਹੈਂਗਓਵਰ ਵੀ ਹੈ, ਕਿਉਂਕਿ ਪੰਜਾਬੀ ਹੈ, ਸਾਨੂੰ ਤਾਂ ਦੋ ਪੈਗ ਲਾਏ ਬਿਨਾਂ ਰਾਤ ਨੂੰ ਦਿਨ ਹੀ ਨਹੀਂ ਚੜ੍ਹਦਾ, ਸਵੇਰ ਨੂੰ ਵੀ ਹਾਂ ਦਿਨ ਨਿਕਲਣਾ ਕਿ ਨਹੀਂ ਨਿਕਲਣਾ ਜੇ ਨਾ ਪੀਤੀ।
ਠੀਕ ਹੈ।
ਇਹ ਉਹਨੂੰ ਕੰਟਰੋਲ ਕਰਾਉਣ ਦੀ, ਲੋਕ ਸ਼ਰਾਬ ਪੀਣਾ ਛੱਡ ਜਾਂਦੇ ਹੈ ਜੇ ਇਹਨੂੰ ਖਾਂਦੇ ਹੈ ਨਾ, ਤਾਂ ਮੈਂ ਯਕੀਨ ਨਾਲ ਕਹਿੰਦਾ ਕਿ ਘਰਾਂ ਦੀ ਸੁੱਖ ਸ਼ਾਂਤੀ ਇੱਕ ਵੱਖਰੀ ਹੁੰਦੀ ਹੈ।
ਅੱਛਾ। ਜੀ।
ਬੰਦਾ ਸਵੇਰੇ ਸਭ ਤੋਂ ਪਹਿਲਾਂ ਉੱਠਿਆ ਵਾ ਹੁੰਦਾ, ਜੇ ਤੇ ਸਵੇਰ ਨੂੰ ਉੱਠ ਨਹੀਂ ਸੀ ਹੁੰਦਾ।
ਕਿਆ ਕਿਆ
ਮੈਂ ਯਕੀਨ ਨਾਲ ਕਹਿੰਦਾ ਕਾਮ ਸੇਤੂ ਬੰਦਿਆਂ ਵਾਸਤੇ ਹੈ, ਦਿਮਾਗ ਦੀ ਦਵਾਈ ਹੈ, ਕਿਤੇ ਬੱਲੇ ਬੱਲੇ ਕਰਾਉਣ ਦੀ। ਸਰ ਉਹ ਨੰਬਰ ਸਾਡੇ ਸਕਰੀਨ 'ਤੇ ਚੱਲਦੇ ਹੁੰਦੇ ਅਤੇ ਬੇਨਤੀ ਹੈਗੀ ਕਿ ਸਿਰਫ ਹਾਰਟ ਦੇ ਹੀ ਮਰੀਜ਼ ਆਇਆ ਕਰੋ, ਕਿ ਜਦੋਂ ਤੁਹਾਨੂੰ ਮੈਡੀਕਲ ਸਾਇੰਸ ਜਵਾਬ ਦਿੰਦੀ ਹੈ ਜਾਂ ਤੁਸੀਂ ਨਹੀਂ ਸੈਟਿਸਫਾਈਡ ਹੈਗੇ ਹੈ, ਉਦੋਂ ਆਇਆ ਕਰੋ।
ਠੀਕ ਹੈ। ਹੂੰ ਹੂੰ
ਜੇ ਕਿਸੇ ਦਾ ਇਲਾਜ ਹੁੰਦਾ ਕਿ ਕੱਲ੍ਹ ਨੂੰ ਆ ਕੇ ਮੈਨੂੰ ਕਹੋ ਵੀ ਮੈਂ ਕਿਹੜਾ ਵੱਖਰਾ ਹੀ ਹਾਂ, ਆਪਣਾ ਜਿੱਥੇ ਮਰਜ਼ੀ ਭਾਈ ਇਲਾਜ ਕਰਵਾ ਕੇ ਫਿਰ ਕਿਸੇ ਨੂੰ ਯਕੀਨ ਹੋਵੇ ਤਾਂ ਆਇਓ। ਮੈਂ ਇੱਦਾਂ ਦੇ ਕਿਸੇ ਨੂੰ ਸੱਦਾ ਨਹੀਂ ਦਿੰਦਾ ਹੈਗਾ, ਮੈਂ ਆਪਣਾ ਕੰਮ ਤਸੱਲੀ ਨਾਲ ਕਰਨਾ।
ਜੀ।
ਮੇਰੇ ਕੋਲ ਪੈਸੇ ਲੱਗਦੇ, ਇਹ ਵੀ ਕਲੀਅਰ ਕਰਦਾ ਮੈਂ ਫ੍ਰੀ ਨਹੀਂ ਕਰਦਾ।
ਠੀਕ ਹੈ।
ਮੈਂ ਤਾਂ ਪੈਸੇ ਟੈਲੀਫੋਨ 'ਤੇ ਦੱਸਦਾ, ਮੇਰੇ ਕੋਲ ਪੈਸੇ ਲੱਗਦੇ, ਮੇਰੀ ਪਰਚੇਜਿੰਗ ਮਹਿੰਗੀ ਹੈ ਅਤੇ ਮੈਂ ਪੈਸੇ ਲੈਂਦਾ।
ਠੀਕ। ਤਾਂ ਬੈਠੇ।
ਚੰਡੀਗੜ੍ਹ 28 ਸੈਕਟਰ 7 ਨੰਬਰ ਕੋਠੀ ਹੈ, ਨਾਨਕਸਰ ਗੁਰਦੁਆਰਾ 7 ਤੋਂ 200 ਮੀਟਰ ਅੱਗੇ ਹੈ ਅਤੇ ਸਾਹਮਣੇ ਇੱਕ ਪਾਲ ਢਾਬਾ ਪੈਂਦਾ, ਮਸ਼ਹੂਰ ਹੈ ਕਿ ਹੁਣ ਤਾਂ ਸਾਡੇ ਨਾਮ ਬਥੇਰਾ ਚੱਲਦਾ, ਸਾਡੇ ਨਾਮ ਪਾ ਲਿਓ।
ਠੀਕ ਹੈ।
ਸਤਿਗੁਰ ਦੀ ਕਿਰਪਾ ਕਿ ਕੋਈ ਵੀ ਡਾਕਟਰ ਖਟਾਣਾ ਪਾ ਕੇ ਆ ਸਕਦਾ ਅਤੇ ਨੋ ਪ੍ਰੋਬਲਮ, ਸਤਿਗੁਰ ਦੀ ਕਿਰਪਾ ਹੈ।
ਠੀਕ ਹੈ।
ਬਹੁਤ ਬਾਬੇ ਨਾਨਕ ਨੇ ਰੱਜ ਕੇ ਮਿਹਰ ਕੀਤੀ ਵੀ ਹੈ।
ਜੀ ਜੀ
ਸ਼ੁਕਰਾਨਾ ਕੋਟਨ ਕੋਟਨ ਕਿ ਸਤਿਗੁਰ ਇੱਕ ਜ਼ਿੰਦਗੀ 'ਚ ਇੰਨੀ ਵੀ ਤੇਰੀ ਕਿਰਪਾ ਹੋ ਜਾਵੇ, ਕਦੇ ਸੋਚਿਆ ਨਹੀਂ ਹੈ।
ਜੀ।